ਕਹਿੰਦੇ ਸੀਹਾਂ ਦੌਦ ਦੀ ਬਹੁਤ ਤਕੜੇ ਮੈਚ ਦੀ ਸ਼ੁਰੂਆਤ ਜਿਹੜੀ ਹੋਣ ਲੱਗੀ ਹੈ। ਥੋੜਾ ਗਰਾਊਂਡ ਕਲੀਅਰ ਕਰ ਦਿਓ ਜੀ। ਲਓ ਪਹਿਲੀ ਕਬੱਡੀ ਕਹਿੰਦੇ ਨੁਕਰਾ ਅੰਕੁਸ਼ ਇਸ ਸਮੇਂ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ ਮੇਰੇ ਮਿੱਤਰੋ। ਸਾਹਮਣੇ ਚਾਰ ਜਾਫੀ ਨੇ, ਹੁਣ ਦੇਖਾਂ ਵੀ ਧਾਕੜਾ ਗੋਗੜੀਆਂ ਵਾਲਾ ਇਹ ਮਿਰਜ਼ਾਪੁਰੀਆ ਪ੍ਰਵੀਨ ਨੂੰ ਟੱਚ ਮਾਰਿਆ ਹੈ ਤੇ ਅੰਕੁਸ਼ ਨੁਕਰਾ ਅੰਕ ਦਾ ਵਾਧਾ ਕਰਦਾ ਹੋਇਆ ਹੈ। ਉਧਰ ਬਿੱਟੂ ਸਰਪੰਚ ਕਰਨਪੁਰ ਕਹਿੰਦੇ ਪਹਿਲੇ ਨੰਬਰ ਦਾ 500 ਲਈ ਵੀ ਵੀਰਿਆ ਕਰਦੇ ਪਾਉਂਦਾ ਨੁਕਰੇ ਕੋਲੇ। ਰੇਡ ਪੈ ਗਈ ਤੇ ਬੋਲ ਬਿੱਲੇ ਵੀਰ ਦੇ।
ਰਿਸ਼ੂ, ਆ ਰਿਸ਼ੂ ਹੈ ਨੌਜਵਾਨ ਧਨੌਰੀ ਵਾਲਾ ਰਿਸ਼ੂ ਇੰਗਲੈਂਡ ਖੇਡ ਆਇਆ ਹੈ ਲੈਸਟਰ ਦੀ ਖੇਡ ਕਬੱਡੀ ਕਲੱਬ ਦੇ ਲਈ, ਪਰ ਮੁੰਡਾ ਜੁਰਤ ਨਾਲ ਕੌਡੀਆਂ ਪਾਉਣ ਵਾਲਾ ਹੈ। ਇਹਦੇ ਲਈ ਸਾਈਡ ਕਿੰਨਾ ਵੱਲੋਂ ਜੀ? ਨਹੀਂ ਨਹੀਂ, ਮਾਇਆ ਕਿੰਨਾ ਵੱਲੋਂ ਹੈ? ਬਿੱਟੂ ਸਰਪੰਚ ਕਰਨਪੁਰ ਵਾਲੇ, ਇਹਨਾਂ ਨੇ 500 ਰੁਪਇਆ ਭੇਜਿਆ ਆ। ਨੁਕਰਿਆ ਫੜ ਕੇ ਲੈ ਜੀ, 500 ਰੁਪਇਆ ਸਾਡੇ ਬਿੱਟੂ ਸਰਪੰਚ ਜੀ ਭੇਜਦੇ ਹੈ। ਅਮਰੀਕ ਜੀ ਕਰਿਓ ਗੱਲ।
ਲਓ ਸਾਹਮਣੇ ਇਸ ਸਮੇਂ ਕਦੇ ਕਬੱਡੀ, ਇਸ ਸਮੇਂ ਦੇਖਾਂ ਵੀ ਅੰਕਿਤ ਅਲੇਵੇ ਵਾਲਾ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ ਹੈ। ਆ ਜਸ਼ਨ ਭਲਵਾਨ ਦੀ ਕਦੇ ਕਬੱਡੀ ਪੈ ਰਹੀ ਹੈ। ਇੱਕ ਨੋਟ ਕਰੋ, ਜੇ ਕਿਸੇ ਭਰਾ ਨੇ ਨਾਂ ਬੁਲਵਾਣੇ ਆ ਜੀ, ਆਹ ਮੈਚ ਬਹੁਤ ਤਕੜਾ, 5 ਮਿੰਟ ਵੇਟ ਕਰ ਲਿਓ ਬਸ। ਜੇ ਨਾਂ ਬੁਲਾਣੇ ਤੇ ਮੈਚ ਤੋਂ ਬਾਅਦ ਆਪਾਂ ਬੋਲਾਂਗੇ। ਆਹ ਮੈਚ ਦੀ ਕਮੈਂਟਰੀ ਵੀਰੇ ਹੋ ਜੇ, ਸਿਰਫ 5 ਮਿੰਟ ਵੇਟ ਕਰ ਲਿਓ ਭਾਈ ਬਣ ਕੇ। ਲਓ ਜਸ਼ਨ ਭਲਵਾਨ ਦੀ ਕਦੇ ਕਬੱਡੀ ਪੈ ਰਹੀ ਹੈ। ਚਾਰ ਜਾਫੀ, ਚਾਰੇ ਦੇ ਚਾਰੇ ਤਿਆਰ। ਲੈ ਵੀ ਰਿਸ਼ੂ ਧਨੌਰੀ ਵਾਲਿਆ, ਕਹਦੇ ਰਾਹੁਲ ਕਿਉੜਕ ਵਾਲੇ ਨੂੰ ਵੀ ਹੁਣ ਕਰੰਟ ਕੱਢਣਾ ਪੈਣਾ। ਆ ਰਾਹੁਲ ਹੈ ਕਿਉੜਕ ਵਾਲਾ ਤੇ ਜਸ਼ਨ ਭਲਵਾਨ, ਇਹ ਕਹਿੰਦੇ ਟਰੈਕਟਰਾਂ ਦਾ ਜੇਤੂ ਹੈ, ਇਹ ਕਹਿੰਦੇ ਮੋਟਰਸਾਈਕਲਾਂ ਦਾ ਜੇਤੂ, ਆਸਟ੍ਰੇਲੀਆ 'ਚ ਬੱਲੇ ਬੱਲੇ ਕਰਵਾਉਣ ਵਾਲਾ। ਪਰ ਆਹ ਨੁਕਰਾ ਕਦੇ ਇਸ ਵੇ ਕਬੱਡੀ ਕਬੱਡੀ ਕਰਦਾ। ਚਾਰ ਜਾਫੀ ਹੈ, ਹੁਣ ਦੇਖਾਂ ਵੀ ਕੌਣ ਇਸ ਸਮੇਂ ਸੀਹਾਂ ਦੌਦ ਦੀ ਟੀਮ ਦਾ ਖਿਡਾਰੀ ਟਰਾਈ ਕਰਦਾ, ਪਰ ਨੰਬਰ ਨੁਕਰੇ ਨੇ ਜੋੜ ਦਿੱਤਾ ਹੈ। ਨਾਥ ਦੀ ਕਬੱਡੀ ਬਿੱਲੇ ਵੀਰ ਦੇ ਬੋਲ।
ਇਧਰ ਸਰਦਾਰ ਗੁਰਪ੍ਰੀਤ ਸਿੰਘ ਜੀ ਬਹੁਤ ਸਾਰਾ ਮਾਨਸਕਾਰ ਨੁਕਰੇ ਲਈ ਭੇਜਦੇ, ਅਸੀਂ ਧੰਨਵਾਦ ਕਰਦੇ ਹਾਂ। ਲਓ ਅਗਲੀ ਕੌਡੀ ਅੰਮ੍ਰਿਤ ਆ ਗਿਆ ਸੀਹਾਂ ਦੌੜੀ ਹੈ, ਪਈ ਹੋ ਰੇਡ। ਹੁਣ ਚੌਂ ਦੇ ਵਿੱਚੋਂ ਰਿਸ਼ੂ ਲਾਊਗਾ ਜੱਫਾ, ਜਾਤੇ ਬਦਲਮਾ ਜਾਫੀ, ਆਹ ਫੜਦਾ ਗੁੱਟ, ਪਰ ਟਾਮਾ ਟਾਮਾ ਜੱਫਾ ਖਾਂਦਾ ਨਾਥ ਸੀਹਾਂ ਦੌੜੀ ਹੈ। ਕਿਸੇ ਕਿਸ ਦੇ ਹੱਥ ਆਉਂਦਾ ਹੈ ਨਾਥ ਸੀਹਾਂ ਦੌੜੀ ਹੈ, ਆਦੇ ਟਾਈਮ ਐਨ ਖੁੱਤੀ ਪਾਉਂਦਾ ਹੈ। ਹਰਿਆਣੇ ਕਾ ਸ਼ੋਰਾ ਦੱਸ ਕੇ ਜਾਊਗਾ ਵੀ ਧਾਕੜ ਪੁੱਜਿਆ ਹੋਇਆ ਹੈ, ਵੀ ਧਾਕੜ ਅੱਜ ਨੈਣ ਲਾਇਆ ਹੋਇਆ ਹੈ। ਆਹ ਵੇਖਦਾ ਹੈ, ਟੱਚ ਵੱਜ ਗਿਆ ਹੈ। ਮਨੀ ਧੂੜ ਵਾਲਿਆ ਵੇਖ ਕਿੱਡੀ ਟੈਕਨੀਕ ਦੇ ਨਾਲ ਮੁੰਡੇ ਨੇ ਟੱਚ ਮਾਰਿਆ ਹੈ ਔਰ ਧੰਨ ਧੰਨ ਹੋਈ ਪਈ ਹੈ ਅੱਜ ਇਸ ਕੌਡੀ ਕੱਪ ਦੇ ਵਿੱਚ। ਅਮਰੀਕ ਦੀ ਕਰਿਓ ਗੱਲ, ਨੈਣ ਕਲਾਂ ਦਾ ਕੌਡੀ ਕੱਪ ਤੇ ਜਸ਼ਨ ਕੌਡੀ ਚੱਲਿਆ।
ਲਓ ਜਸ਼ਨ ਭਲਵਾਨ ਦੀ ਕਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਐ, ਆ ਚਾਰ ਡੀਕਦੇ ਆ, ਪੱਟਾਂ ਤੇ ਥਾਪੀਆਂ ਮਾਰਦੇ ਐ, ਆਹ ਪੱਟਾਂ ਤੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਚਾਰ ਜਾਫੀਆਂ ਦੇ ਵਿੱਚੋਂ ਲੈ ਵੀ ਰਿਸ਼ੂ ਜੱਫਾ ਚਾਹੀਦਾ, ਜਾਂ ਕਹਦੇ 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 ਨਾਲ ਦੇ ਨੂੰ। ਆਹ ਦੇਖੋ ਸਾਨ ਪਿੰਡ ਦੇ ਕਬੱਡੀ ਵਾਲੇ, ਆ ਕਹਿੰਦੇ ਜਸ਼ਨ ਭਲਵਾਨ ਤੇ ਰਿਸ਼ੂ, ਆਹ ਜੱਫਾ ਲੱਗਦਾ ਵੀ ਕਰਤਾ ਕਹਿਰ ਚੋਬਰਾਂ ਨੇ, ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ।
ਲੈ ਵੀ ਬਾਈ, ਹੁਣ ਪਤਾ ਲੱਗਾ ਵੀ ਨੈਣ ਕਲਾਂ 'ਚ ਕੌਡੀ ਚੱਲਦੀ ਐ। ਤਾੜੀਆਂ ਲਾ ਦੇ ਜ਼ੋਰਦਾਰ। ਲਾ ਨੁਕਰਾ ਆ ਗਿਆ ਹੈ। ਇਹਨੂੰ ਪਿਆਰ ਦੇ ਨਾਲ ਨੁਕਰਾ ਕਹਿੰਦੀ ਦੁਨੀਆ ਹੈ। ਕੋਈ ਕਲੋਜ਼ ਫਾਈਟਰ, ਕੋਈ ਗਲੈਡੀਏਟਰ, ਕੋਈ ਕਹਿੰਦੇ ਸੱਪ ਦੇ ਤੌਰ ਤੇ ਜਾਣਿਆ ਜਾਂਦਾ ਹੈ। ਲਓ ਵੇਖਦਾ ਹੈ, ਹੁਣ ਕੌਣ ਲਾਊਗਾ ਜੱਫਾ ਹੈ। ਧਾਕੜ ਸ਼ੋਰਾ ਗੋਗੜੀਆਂ ਕਾ, ਧਾਕੜ ਜੱਫੇ ਲਾਵੇ, ਡਾਕਟਰ ਕੀ ਲਿਖਾਈ ਵਰਗਾ ਹੈ, ਨਾ ਬੋਰੀਏ ਸਮਝ ਮੇਂ ਆਵੇ। ਰੇਡਰ ਆਗੇ ਕਾਂਗੇ ਵਾਲਾ ਹੈ, ਕੰਧ ਚਿਨਕੀ ਲਾਗੇ ਸੈ। ਰੇਡਰ ਆਗੇ ਕਾਂਗੇ ਵਾਲਾ ਹੈ, ਕੰਧ ਚਿਨਕੀ ਲਾਗੇ ਸੈ। ਦੁਨੀਆ ਵੇਖੇ ਕਾਸ਼ੀਪੁਰੀਏ, ਦੀਪਕ ਰਹਿ ਜਾ ਭਾਜੇ ਸੈ। ਪਰ ਆਹ ਮੁੰਡਾ ਮੈਂ ਪਹਿਲਾਂ ਆਖਿਆ ਹੈ ਵੀ ਟਾਵਾਂ ਟਾਵਾਂ ਜੱਫਾ ਖਾਂਦਾ ਹੈ। ਇੱਕ ਪਾਸੇ ਨਾਥ ਸੀਹਾਂ ਦਾ ਪਿੰਡ ਵੇਖਦਾ ਹੈ, ਧੰਨ ਧੰਨ ਕਰਾਉਂਦਾ ਹੈ।
ਨਾਥ ਭੱਜ ਗਿਆ, ਨਾਥ ਭੱਜ ਗਿਆ। ਉਧਰ ਸ਼ਹਿਰੀ ਬੁੱਟਰ ਕਹਿੰਦਾ ਵੀ ਇੱਕ ਵਾਰੀ ਬੋਲ ਦਿਓ ਵੀ ਉਹ ਪੌਂਡ ਮੰਗਾ ਲੇ ਯੂਕੇ ਤੋਂ ਤੇ ਡਾਲਰ USA ਤੋਂ, ਉਹ ਕੱਪ ਮਿੱਤਰਾਂ ਦਾ ਵੇਖਣ ਲਈ ਤੂੰ ਵੀ ਘੁੰਮਦੀ ਬਿਊਟੀ ਪਾਰਲਰ, ਮਰਦਾਂ ਦੀ ਐ ਖੇਡ ਰਕਾਨੇ, ਮਾੜੇ ਭਾਰ ਨਾ ਸਹਿੰਦੇ।
ਆ ਨੈਣ ਕਲਾਂ ਦੇ ਕੱਪ ਦੇ ਉੱਤੇ ਦੇਖ ਪਟਾਕੇ ਪੈਂਦੇ, ਆਹ ਪਟਾਕੇ ਪਈ ਜਾਂਦੇ ਐ। ਇੱਕ ਪਾਸੇ ਮਿਰਜ਼ਾਪੁਰੀਆ, ਓਡੀ ਪਈ ਧੂੜ, ਐਨ ਵੱਜ ਗਈਆਂ ਤਾੜੀਆਂ, ਸਵਾਦ ਆ ਗਿਆ ਹੈ, ਸਵਾਦ ਆ ਗਿਆ ਹੈ। ਬੰਦੇ ਮਾੜੇ ਉੱਤੇ ਮਾਰਦੇ ਨਹੀਂ ਕਦੇ ਥਾਪੀਆਂ, ਲਿਖ ਲਿਖ ਲੜਤੋਂ ਵਾਲਾ ਵੀ ਭਰੀ ਫਿਰੇ ਕਾਪੀਆਂ, ਲਿਖੇ ਲਿਖ ਲੜਤੋਂ ਵਾਲਾ ਵੀ ਭਰੀ ਫਿਰੇ ਕਾਪੀਆਂ। ਆਹ ਵੇਖਦਾ ਹੈ, ਟੇਕਿਆ ਧਰਤੀ ਮਾਂ ਨੂੰ ਮੱਥਾ ਹੈ, ਆਹ ਭਲਵਾਨੀ ਕਰਦਾ ਕਰਦਾ ਹੈ, ਖੇਡ ਕੌਡੀ ਦਾ ਚੋਟੀ ਦਾ ਸਟਾਰ ਬਣ ਗਿਆ ਹੈ।
ਲਓ, ਚੋਟੀ ਦਾ ਸਟਾਰ ਬਣ ਗਿਆ ਹੈ। ਜਿਹੜੀ ਟੀਮ ਕਹਿੰਦੇ ਸੀਹਾਂ ਦਾ ਆਉਂਦੀ ਹੈ, ਉਹ ਕੁਲਵਿੰਦਰ ਮੋਫਰ ਦੀ ਟੀਮ ਹੈ। ਗੌਰਵ ਚੀਮਾ ਕਹਿੰਦਾ ਕੁਲਵਿੰਦਰ ਮੋਫਰ ਦੀ ਟੀਮ ਹੈ, ਉਹਦਾ ਵੀ ਧੰਨਵਾਦ ਕਰ ਦਿਓ। ਇੱਕ ਮੂਵ ਸਪਰੇ ਪਾਉਣ ਦੀ ਕਰ ਦਿਓ ਜੀ ਗਰਾਊਂਡ ਦੇ ਵਿੱਚ। ਉਧਰ ਕਹਿੰਦੇ ਆਓ ਦੇਖੋ, ਆਓ ਦੇਖੋ, ਮੁੰਡਾ ਭਲਵਾਨਾਂ ਦਾ ਭੱਜ ਗਿਆ ਹੈ। ਜਦੋਂ ਬਿੱਲਿਆ ਮੇਰੇ ਪਿੰਡ ਪਹਿਲੀ ਵਾਰ ਘੁਮਾਣਾ 2018 ਵਿੱਚ ਪਹਿਲੀ ਵਾਰ ਅਸੀਂ ਕਬੱਡੀ ਕੱਪ ਕਰਵਾਇਆ ਤੇ ਆਲਮਗੀਰ ਵਾਲਾ ਭਲਵਾਨ ਉਸ ਕੱਪ ਦਾ ਬੈਸਟ ਰੇਡਰ ਸੀਗਾ। ਇਹ ਸਾਡੇ ਪਿੰਡ ਲਈ ਮਾਣ ਵਾਲੀ ਗੱਲ ਹੈ ਸਾਡੇ ਲਈ। ਪਰ ਸਾਹਮਣੇ ਚਾਰ ਜਾਫੀ ਨੇ। ਹੁਣ ਕਹਿ ਦੇ ਪ੍ਰਵੀਨ ਨੂੰ ਵੀ ਖੜਕਾ ਦੜਕਾ ਚਾਹੀਦਾ, ਓਏ ਖੜਕਾ ਦੜਕਾ ਚਾਹੀਦਾ ਕਬੱਡੀ ਦੇ ਉੱਪਰ। ਆਹ ਨੁੱਕਰਾ, ਆਹ ਨੁੱਕਰਾ, ਓਏ ਨੁੱਕਰਾ ਤੇ ਧਾਕੜ, ਸਵਾਦ ਕਬੱਡੀ, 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 ਕਬੱਡੀ। ਭਾਈ ਨੁੱਕਰੇ ਦੀਆਂ ਰੇਡਾਂ ਕਿੱਦਾਂ ਲੱਗਦੀਆਂ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਭਾਈ ਮੂਵ ਸਪਰੇ ਜਿਹੜੇ ਵੀਰ ਕੋਲੇ ਹੈ, ਗਰਾਊਂਡ 'ਚ ਭੇਜ ਦਿਓ, ਮਿਹਰਬਾਨੀ ਹੋਊਗੀ, ਕਿਉਂਕਿ ਮੂਵ ਸਪਰੇ ਖਿਡਾਰੀ ਮੰਗ ਕਰ ਰਹੇ ਆ, ਜਿਨ੍ਹਾਂ ਕੋਲੇ ਹੈ ਗਰਾਊਂਡ 'ਚ ਭੇਜ ਦਿੱਤੀ ਜਾਵੇ।
ਸਿੰਦਰ ਬੁੱਟਰ ਆਸਟ੍ਰੇਲੀਆ ਵੱਲੋਂ ਨੁੱਕਰੇ ਲਈ 500 ਆ, ਇਧਰੋਂ ਲੈ ਜਾਓ ਫੜ ਕੇ। ਤਰਸੇਮ ਸਿੰਘ ਜੀ ਕਹਿੰਦੇ 200, ਮੇਰੇ ਵੱਲੋਂ ਕਰ ਦਿਓ। ਸ਼ਹਿਰੀ ਤਰਸੇਮ ਜੀ ਤੋਂ ਹੀ ਲੈ ਜਾਓ ਫੜ ਕੇ, ਸ਼ਹਿਰੀ ਬੁੱਟਰ ਭਰਾ ਹੈ ਸਾਡਾ। ਆਹ ਦੇਖੋ ਨਾਥ ਅੰਕ ਦਾ ਵਾਧਾ ਕਰ ਗਿਆ ਹੈ। ਬਿੱਲਿਆ ਥੋੜੀ ਮਾਫੀ ਹੈ ਵੱਡੇ ਵੀਰ, ਕਿਉਂਕਿ ਇਧਰੋਂ ਮਾਇਆ ਲੱਗ ਰਹੀ ਹੈ ਵੀਰ, ਥੋੜਾ ਸਮਾਂ ਇੱਧਰ ਵੱਧ ਦਈ ਜਾਇਓ। ਅੰਕਿਤ ਆ ਗਿਆ ਲੇਵੇ ਵਾਲਾ ਤੇ ਕਰਦੇ ਗੱਲ।
ਸਮਾਂ ਤੁਹਾਡਾ ਹੀ ਹੈ ਅਮਰੀਕਾ, ਜੇ ਕੋਈ ਪੁੱਛੇ ਟਾਈਮ ਕਹਿ ਸਾਡਾ ਹੀ ਹੈ, ਸਾਡਾ ਹੀ ਹੈ। ਜੇ ਕੋਈ ਪੁੱਛੇ ਟਾਈਮ ਕਹਿ ਸਾਡਾ ਹੀ ਹੈ। ਉਹ ਪਈ ਹੋ ਰੇੜਾ ਧਾਕੜ ਗੋਗੜੀਆਂ ਵਾਲਾ ਹੈ, ਪਰ ਟੱਚ ਵੜ ਗਿਆ, ਟੱਚ ਵੜ ਗਿਆ। ਲੋਕੀ 21 ਦੀ 31 ਪਾਉਂਦੇ ਐ, ਆਪਾਂ 91 ਪਾ ਕੇ ਰੱਖਾਂਗੇ। ਜਿੰਨਾ ਚਿਰ ਹੱਥ ਸਿਰ ਬਾਬੇ ਦਾ ਦੇਖੀ ਲਾਟ ਕਢਾ ਕੇ ਰੱਖਾਂਗੇ, ਜਿੰਨਾ ਚਿਰ ਹੱਥ ਸਿਰ ਬਾਬੇ ਦਾ ਦੇਖੀ ਲਾਟ ਕਢਾ ਕੇ ਰੱਖਾਂਗੇ। ਲੈ ਵੀ ਗੌਰਵ ਨਾਥ ਸਿੰਘਾਂ ਦੌੜੀਆ ਮੈਨੂੰ ਕਹਿੰਦਾ ਵੀ ਲਲਤੋਂ ਵਾਲਿਆ ਅੱਜ ਮੋਫਰ ਦੀ ਨਹੀਂ, ਇਹ ਤੇਰੀ ਟੀਮ ਹੈ, ਇਹ ਸਾਡੀ ਟੀਮ ਹੈ, ਇਹ ਗੌਰਵ ਦੀ ਟੀਮ ਹੈ, ਇਹ ਸਾਡੇ ਸੋਨੂ ਦੀ ਟੀਮ ਹੈ। ਇਹ ਅੱਜ ਮੇਰੇ ਵੀਰੋ ਸਾਡੇ ਜਿਹੜੇ ਇੱਥੋਂ ਦੇ ਪ੍ਰਬੰਧਕ ਹੈ, ਇਹਨਾਂ ਨੇ ਖਾਸ ਪਿਆਰ ਕਰਕੇ ਗੌਰਵ ਆ ਵੱਡੇ ਵੱਡੇ ਖਿਡਾਰੀ ਲੈ ਕੇ ਆਇਆ ਹੈ। ਇਹ ਧੰਨਤਾ ਦੇ ਯੋਗ। ਲਾ ਜਸ਼ਨ ਦੀ ਕੌਡੀ ਅਮਰੀਕ ਦੀ ਕਰਿਓ ਗੱਲ।
ਜਸ਼ਨ ਭਲਵਾਨ ਲੱਖਾਂ ਦੀਆਂ ਕਬੱਡੀਆਂ ਪਾਉਣ ਵਾਲਾ ਖਿਡਾਰੀ ਇਸ ਸਮੇਂ ਕਹਿੰਦੇ ਕਬੱਡੀ ਪਾ ਰਿਹਾ। ਉਧਰ ਕਹਿੰਦੇ ਰਾਹੁਲ ਕਿਉੜਕਾ। ਮੈਂ ਦੇਖਾਂ ਵੀ ਆਹ ਕਬੱਡੀ ਤੇ ਓਏ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਥੱਲੇ ਕੌਣ ਤੂਫਾਨਾਂ ਨੂੰ
ਸਿਰਾ ਗੱਭਰੂਆ।
ਜਿੰਦਰ ਬੁੱਟਰ ਆਸਟ੍ਰੇਲੀਆ ਵੱਲੋਂ ਕਹਿੰਦੇ ਕਿਉੜਕ ਵਾਲੇ ਰਾਹੁਲ ਲਈ ਇਹ ਜੱਫੇ ਲਈ 500 ਪੁੱਜਦੇ ਹੋਏ ਆ।
ਕੱਢੋ ਜੀ ਮਾਇਆ ਕਿੰਨੀ ਦੇਣੀ ਹੈ ਮੁੰਡੇ ਨੂੰ, ਬੜਾ ਟੌਪ ਦਾ ਜੱਫਾ ਲਾ ਦਿੱਤਾ ਹੈ।
ਲੈ ਵੀ ਨੈਣਾ ਵਾਲਿਓ 500 ਰੱਖੋ ਘੱਟੋ ਘੱਟ 500, 500 ਵੀਰ ਬਣ ਕੇ 500 ਦਾ ਕਰ ਦਿਓ, 200 ਨਾਲ ਕੀ ਬਣਦਾ ਇਹਨਾਂ ਮੁੰਡਿਆਂ ਦਾ। ਆਹ ਦੇਖੋ ਨੁਕਰਾ ਚੌਥ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ। ਇਧਰ ਕਹਿੰਦੇ ਧਾਕੜ ਚੱਕ ਜੱਫਾ ਕਿ ਕਾਲੇ ਪਾਣੀਓ ਮੋੜ ਨੂੰ ਖੱਤ ਕਿਸ਼ਨੇ ਪਾਇਆ, ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ, ਬਦਲਾ ਲੈ ਲਈ ਸੋਹਣਿਆ।
ਆ ਮੁੰਡਾ ਪੇਰ ਗਿਆ ਅਮਰੀਕ ਸਿੰਘ, ਆ ਮੁੰਡਾ ਮੱਛਰ ਗਿਆ, ਆ ਮੁੰਡਾ ਪੇਰ ਗਿਆ ਨਾਥ ਸਿੰਘਾਂ ਦੌੜੀਆ। ਹੁਣ ਖੁੱਤੀ ਪਾਊਗਾ, ਹੁਣ ਖੁੱਤੀ ਪਾਊਗਾ, ਹੁਣ ਦੁਨੀਆ ਨਚਾਊਗਾ, ਹੁਣ ਨਾਥ ਸਿੰਘਾਂ ਦੌੜ ਦੁਨੀਆ ਨਚਾਊਗਾ। ਕੁਲਵਿੰਦਰ ਮੋਫਰ ਦੀ ਗੱਲ ਕਰਦਾ ਗੌਰਵ ਚੀਮਾ। ਔਰ ਵੱਡੇ ਵੱਡੇ ਸਟਾਰ ਜਦੋਂ ਖੇਡਦੇ, ਉਹ ਜੁੱਤ ਨਾਲ ਖੇਡਦੇ, ਉਹ ਨਿੱਡਰ ਹੋ ਕੇ ਖੇਡਦੇ, ਉਹ ਅਣਖ ਨਾਲ ਕਹਿੰਦੇ ਵੀ ਮਿਹਨਤਾਂ ਕੀਤੀਆਂ, ਮਿਹਨਤਾਂ ਨਹੀਂ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ, ਰਾਤ ਹੀ ਲੰਘਣੀਆਂ ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ
ਛੱਡੀ ਆ, ਬਾਕੀ ਗੱਲ ਰੱਬ ਤੇ ਛੱਡੀ। ਅੰਕਿਤ ਭੱਜ ਗਿਆ। ਗੁਰਪ੍ਰੀਤ ਮਸੌਡਾ ਉਹ ਵੀਰ ਵੱਲੋਂ ਵੀ ਰਾਹੁਲ ਕਿਉੜਕ ਲਈ 500 ਜਿਹੜਾ ਪੁੱਜਦਾ ਹੋਇਆ। ਤੇ ਬਾਬਾ ਬਾਬਾ ਜੀ ਵੱਲੋਂ ਨਾਥ ਸਿੰਘਾਂ ਦੌ ਦੀ ਆ ਕਬੱਡੀ ਜਿਹੜੀ 500 ਦੀ ਪੈਣੀ ਹੈ। ਬਾਬਾ ਜੀ ਸਾਡੇ ਕਰਨੈਲ ਸਿੰਘ ਜੀ ਭਗਤ ਜੀ, ਉਹਨਾਂ ਵੱਲੋਂ ਆ ਕਬੱਡੀ ਕਹਿੰਦੇ 500 ਦੀ ਪੈ ਰਹੀ ਹੈ ਤੇ 500 ਰੁਪਿਆ ਅਮਰਤ ਪਰਵਾਲ USA ਉਹਨਾਂ ਵੱਲੋਂ 1000 ਦੀ ਕਬੱਡੀ ਪੈ ਰਹੀ ਹੈ। ਚਾਰ ਜਾਫੀ ਹੈ। ਲੈ ਵੀ ਵੀਰਿਆ ਹੋ ਜਾ ਪਾਸੇ ਯਾਰ, ਬੋਲ ਲੈਣ ਦੋ ਮੈਚ। ਲਾ ਚਾਰ ਜਾਫੀ, ਹੁਣ ਦੇਖਾਂ ਵੀ ਖੜਕਾ ਦੜਕਾ ਇਹ ਰਿਸ਼ੂ, ਰਿਸ਼ੂ ਤੇ ਨਾਥ ਟੱਕਰ ਸਿਰੇ ਦੀ ਲੱਗਦਾ ਜ਼ੋਰ, ਬੱਲੇ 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 ਬੱਲੇ।
ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ, ਨਹੀਂ ਰੁਕਦਾ ਆਉਂਦਾ ਬੁੱਕਦਾ। ਸ਼ੁਰੂ ਹੋਇਆ ਲੁਧਿਆਣਾ ਲੋਧੀ ਕੱਪ ਸੀ ਜਦੋਂ, ਇੱਕ ਨੰਬਰ ਤੇ ਬਾਜੇ ਵਾਲਾ ਜੱਟ ਸੀ ਜਦੋਂ, ਨਵਾਂ ਨਵਾਂ ਉੱਠਿਆ ਕੋਢ ਵਾਲਾ ਫੌਜੀ ਵਾਂਗ ਸ਼ੀਲੂ ਦੇ ਕਰਾਉਂਦਾ ਬੜੀ ਅੱਤ ਸੀ ਜਦੋਂ, ਜਦੋਂ ਘੋੜੀਆਂ ਤੇ ਕਾਲਾ ਕਹਿਰ ਕਰਦੇ ਸੀ ਬਾਹਲਾ, ਜਦੋਂ ਗਾਗੋ ਤੇ ਰਾਜੇ ਨੇ ਦਹਿਸ਼ਤ ਮਚਾਈ ਮਿੱਤਰੋ, ਉਹਨਾਂ ਦਿਨਾਂ ਦੀ ਕਬੱਡੀ ਦਿਲ ਸਾਡੇ ਉੱਤੇ ਲੱਗੀ, ਅਸੀਂ ਬਣ ਗਏ ਕੌਡੀ ਦੇ ਸ਼ੁਦਾਈ ਮਿੱਤਰੋ। ਆ ਨੁੱਕਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਨੌਜਵਾਨ ਗੱਭਰੂ, ਚੌਥ ਪਿੰਡ ਵਾਲਾ ਹੈ, ਬੱਲੇ ਬੱਲੇ ਕਰਾਉਂਦਾ ਹੈ। ਅਗਲੀ ਕੌਡੀ ਮੀਕਿਆ, ਕਹਿੰਦੇ ਮੁੰਡਾ ਸਿਕੰਦਰ ਭਲਵਾਨ ਦਾ ਪੋਤਰਾ ਹੈ।
ਪਹਿਲਵਾਨਾਂ ਦਾ। ਆਲਮਗੀਰ ਵਾਲਾ ਕਹਿੰਦੇ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਾ ਕਬੱਡੀ ਪਾਉਣ ਨੂੰ ਤਿਆਰ ਹੈ। ਨਾਥ ਦਾ 1000 ਵੀਰਾਂ ਨੇ ਪਾਉਂਦਾ ਕਰ ਦਿੱਤਾ ਹੈ। ਆ 1000 ਰਾਹੁਲ ਕਿਉੜਕ ਦਾ, ਇਧਰੋਂ ਫੜ ਕੇ ਲੈ ਜਾਓ ਕੋਈ ਵੀਰ। ਪਰ ਆਹ ਦੇਖੋ ਇਸ ਸਮੇਂ ਜਸ਼ਨ ਮੁੰਡਾ ਗਰੇਵਾਲਾਂ ਦਾ। ਲੈ ਵੀ ਸ਼ਹਿਰੀ ਇਹ ਕਰ ਰਾਹੁਲ ਕਿਉੜਕ ਕੋਲੇ ਪਾਉਂਦਾ 1000। ਇਸ ਸਮੇਂ ਗਰੇਵਾਲਾਂ ਦਾ ਪੁੱਤ ਕਦੇ ਕਬੱਡੀ ਪਾ ਰਿਹਾ ਹੈ। ਹਨੀ ਚਾਹਲ ਵੀ ਪੁੱਜਿਆ ਹੋਇਆ ਹੈ। ਹਨੀ ਦਾ ਪਿਆਰ ਹੈ ਕਦੇ ਜਸ਼ਨ ਆਲਮਗੀਰ ਦੇ ਨਾਲ। ਆਓ ਦੇਖੋ ਦੂਜੇ ਪਾਸੇ, ਮੈਨੂੰ ਲੱਗਦਾ ਦੂਜਾ ਜੱਫਾ, ਜੇ ਭਲਵਾਨ ਭੱਜ ਗਿਆ ਤਾੜੀਆਂ ਵੱਜਣਗੀਆਂ, ਜੇ ਜੱਫਾ ਲੱਗ ਗਿਆ ਬਿੱਲਿਆ ਤਾੜੀਆਂ।
ਸਿਰਾ ਗੱਭਰੂਆ।
ਗੋਰਖਾ ਸਰਪੰਚ ਜੀ ਕਹਿੰਦੇ 500 ਮੇਰੇ ਵੱਲੋਂ ਦੇ ਦਿਓ ਜੀ, ਇਹ ਮਾਇਆ ਦੇ ਦਿਓ। ਇੱਕ ਇਹ ਮਾਇਆ ਨਾ ਬਾਹਰ ਦੀ ਵਗ ਜਾਇਆ ਕਰੋ ਸਰਪੰਚ ਸਾਹਿਬ, ਕਿਉਂਕਿ ਵਿੱਚ ਫਿਰ ਦਰਸ਼ਕਾਂ ਨੂੰ ਦਿੱਕਤ ਆਉਂਦੀ ਹੈ, ਬਾਹਰ ਦੀ ਹੋ ਕੇ ਫੜਾ ਦਿਆ ਕਰੋ ਬਾਹਰਲੇ ਪਾਸੇ ਦੀ। ਉਧਰ ਨੁੱਕਰੇ ਦੀ 500 ਕਬੱਡੀ ਬਾਬਾ ਕਰਨੈਲ ਜੀਆਂ ਵੱਲੋਂ ਤੇ 500 ਰੁਪਿਆ ਸਤਿਗੁਰ ਭਰਵਾਲ ਵੱਲੋਂ 1000 ਦੀ ਕਬੱਡੀ ਪੈ ਰਹੀ ਹੈ।
ਰਾਹੁਲ ਤਿਉੜਕ।